ਤਰਨਤਾਰਨ ਚੋਣਾਂ ਦਾ ਮਾਹੌਲ ਹੈ, ਜਿੱਥੇ ਵੱਖ-ਵੱਖ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ। ਬੀਬੀ ਸੁਖਵਿੰਦਰ ਕੌਰ ਰੰਧਾਵਾ, ਧਰਮੀ ਫੌਜੀ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਸ ਵਾਰ ਅਸੀਂ ਕੈਂਡੀਡੇਟ ਦਿੱਤਾ ਹੈ। ਤੁਹਾਡੇ ਪਾਰਟੀ ਚੋਂ ਹੀ ਗਏ ਹਰਮੀਤ ਸਿੰਘ ਸੰਧੂ ਵੱਲੋਂ ਇੱਕ ਪਲਟਵਾਰ ਕੀਤਾ ਗਿਆ ਸੀ ਕਿ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਕਿਉਂ ਨਹੀਂ ਚੇਤੇ ਆਇਆ ਧਰਮੀ ਫੌਜੀ ਪਰਿਵਾਰ? ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਤਾਂ ਇਸ ਹਲਕੇ ਦੇ ਨਹੀਂ ਹਨ, ਇਹਨਾਂ ਨੂੰ ਇੱਥੇ ਕਿਉਂ ਉਤਾਰਿਆ ਗਿਆ? ਬਾਕੀ ਧਰਮੀ ਫੌਜੀ ਪਰਿਵਾਰ ਕੀ ਅਕਾਲੀ ਦਲ ਨੂੰ ਨਜ਼ਰ ਨਹੀਂ ਆਏ?
ਨਹੀਂ, ਫਿਰ ਹਰਮੀਤ ਸਿੰਘ ਸੰਧੂ ਦੇ ਵੀ ਕੋਈ ਮਤਲਬ ਇਹ ਕੋਈ ਅਲੋਕਾਰ ਨਹੀਂਗਾ, ਬੰਦਾ ਹੀ ਸੀਗਾ। ਜਦੋਂ ਹਰਮੀਤ ਸਿੰਘ ਸੰਧੂ ਨੂੰ 2007 ਚ ਤੇ 12 ਚ, 17 ਚ, 22 ਚ ਟਿਕਟਾਂ ਮਿਲਦੀਆਂ ਰਹੀਆਂ, ਕੋਈ ਹੋਰ ਹੈ ਨਹੀਂ ਸੀਗਾ? ਹਾਂਜੀ, ਇੱਥੇ ਬੜੇ ਹੋਰ ਆਗੂ ਬੈਠੇ ਸੀ ਅਕਾਲੀ ਦਲ ਦੇ, ਜਿਹੜੇ ਸਿਆਸਤ ਕਰਦੇ ਸੀਗੇ, ਉਹਨਾਂ ਨੂੰ ਪਾਸੇ ਕਰਕੇ ਇਹਨੂੰ ਦਿੰਦੇ ਰਹੇ ਹੈ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਮੈਂ ਇਹੋ ਜਿਹੇ ਕਿੰਤੂ ਪਰੰਤੂ ਆ ਜਿਹੜੇ ਕਰਨ ਲੱਗਿਆਂ ਅਗਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਇਸ ਗੱਲ ਦੀ ਗੱਲ ਕਰੋ ਕਿ ਚਲੋ ਬੜੀ ਖੁਸ਼ੀ ਦੀ ਗੱਲ ਹੈ ਜੀ ਵੀ ਅਕਾਲੀ ਦਲ ਇਲੈਕਸ਼ਨ ਲੜ ਰਿਹਾ ਹੈ ਤੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਮਾਣ ਦਿੱਤਾ ਹੈ ਕਿ ਧਰਮੀ ਫੌਜੀ ਜਿਹੜਾ ਆ, ਅੱਜ ਉਹ ਚੋਣ ਮੈਦਾਨ 'ਚ ਹੈ। ਅਸੀਂ ਉਹਨਾਂ ਨਾਲ ਚੋਣ ਜ਼ਰੂਰ ਲੜਾਂਗੇ, ਹਾਂਜੀ, ਪਰ ਉਹਨਾਂ ਦਾ ਮਾਣ ਤੇ ਸਤਿਕਾਰ ਉਸ ਪਰਿਵਾਰ ਦਾ ਬਹਾਲ ਰੱਖਾਂਗੇ। ਤੇ ਤੁਸੀਂ ਤਾਂ ਸਿਰ 'ਚ ਸੁਆਹ ਪਾਈ ਆਉਂਦੇ ਜੇ। ਹਾਂਜੀ, ਤੁਸੀਂ ਤੇ ਉਹ ਜਿਹੜੀ ਬੀਬੀ ਹੈ, ਧਰਮੀ ਫੌਜੀ ਪਰਿਵਾਰ ਹੈ ਜਿਹੜਾ, ਜਿਹੜੇ ਧਰਮੀ ਫੌਜੀ ਦੀ ਪਤਨੀ ਹੈ, ਉਹਨੂੰ ਦਬਾਉਣ ਵਾਸਤੇ, ਡਰਾਉਣ ਵਾਸਤੇ ਤੁਸੀਂ ਕਸਰ ਕੋਈ ਛੱਡੀ ਹੈ? ਹਾਂਜੀ, ਉਹਦੀ ਬੱਚੀ ਤੇ ਜਿਹੜੀ ਨੌਜਵਾਨ ਬੱਚੀ ਹੈ, ਜਿਹੜੀ ਧਰਮੀ ਫੌਜੀ ਦੀ ਧੀ ਹੈ, ਹਰਮੀਤ ਸਿੰਘ ਤੂੰ ਤੇ ਉੱਤੇ ਮੁਕੱਦਮਾ ਦਰਜ ਕਰਤਾ। ਹਾਂਜੀ, ਤੇ ਲੋਕੀ ਤੇ ਵਿਰੋਧੀ ਦੀਆਂ, ਦੁਸ਼ਮਣ ਦੀ ਧੀ ਭੈਣ ਨੂੰ ਵੀ, ਉਹਦਾ ਵੀ ਸਤਿਕਾਰ ਕਰਦੇ ਨੇ, ਮਾਣ ਕਰਦੇ ਨੇ, ਆਪਣੀ ਧੀ ਸਮਝਦੇ ਨੇ, ਭਾਵੇਂ ਜਿੰਨਾ ਮਰਜ਼ੀ ਕਿਸੇ ਦੇ ਨਾਲ ਜਾਤੀ ਤੌਰ ਤੇ ਵਿਰੋਧ ਹੋਵੇ। ਤੇ ਤੂੰ ਤੇ ਉਹ ਸ਼ਰਮ ਵੀ ਨਹੀਂ ਕੀਤੀ।